ਚਲੋ ਬਣਾਤਾ ਇਹ ਫਿਰ।
ਕਿਰਪਾ ਕਰਕੇ ਸਾਰੇ ਇੱਥੇ ਪਹੁੰਚੋ ਤੁਹਾਡੀ ਹੈਲਪ ਕਰੋ।
ਓਏ ਬਣਾ ਤੂੰ ਚੱਲ ਫੁੱਦੂ ਦਾ ਭਰਾ ਭਰਾਵਾਂ ਦੇ ਕੰਮ ਆਉਂਦੇ ਵੇਖ ਲੈ ਭਰਾ ਦੇ ਗਾਰੀ ਭਰਾ
ਓਏ ਨਿੱਜਰ ਲਾ ਨਿੱਜਰ।
ਨੀਚੇ ਗਾਣਾ ਛੱਡ ਮੜਾ ਜਾ
ਭਰਾ ਭਰਾਵਾਂ ਦੇ ਕੰਮ ਆਉਂਦੇ ਗਾਰੀ ਵੀ ਕਹਿੰਦੇ ਮਗਰ ਵੀ ਕਹਿੰਦੇ
ਗਾਣਾ ਛੱਡ ਮਾੜਾ ਯਾਰ
ਆ ਇਟਲੀ ਵਾਲਾ ਵੀਰ।
ਇਟਲੀ ਵਾਲੇ ਵੇ ਕੁੜੀ ਇਟਲੀ ਆਏ ਉਦੋਂ ਤੇ ਗੱਡੀ ਠੀਕ ਨਹੀਂ ਹੋਈ। ਇਹ ਪੈਸੇ ਚਾਰ ਲਾ ਲਓ ਇੱਥੇ ਘਮਿਆਰੋ।
ਚਲੋ ਤੇਰੇ ਪਾਦਾ ਸ਼ੇਰਾ ਮਾਲੀ ਦਾ ਜੇ ਦਰਬਾਰ ਦੀ
ਬੋਲ ਦਾਚੇ ਦਰਬਾਰ ਕੀ ਜੈ
ਸਾਲਿਆ ਬਗਾਨੇ ਘਰ ਲਾ ਕੇ ਭੈਣ ਦੇ।
ਤੁਹਾਨੂੰ ਛੱਤਰ ਵਾਰ ਕੇ ਵੀ ਘਲਾਉਣਾ ਉਹਨਾਂ ਨੇ ਟੈਨਸ਼ਨ ਨਾ ਲਓ। ਹਾਂ।
ਵਲੌਗ ਪੈਣਾ ਵਾ YouTube ਤੇ ਤੁਹਾਨੂੰ ਵਿਊ ਫੁੱਲ ਆਉਣਗੇ।
ਕੱਪੜੇ ਚੁੱਕ ਲਾ ਤੁਹਾਨੂੰ
ਗੱਡੀ ਆਉਣੀ ਗਾੜੀ ਗੱਡੀ ਆਉਣੀ
ਗੱਡੀ ਆਉਂਦੀ ਰੁਕ ਜਾ।
ਬ੍ਰੇਕ ਮਾਰ। ਉਹ ਬ੍ਰੇਕ ਮਾਰ ਗੱਡੀ ਗਾੜੀ।
ਵੇ ਸਾਲਾ ਜਾਣ ਦੇ
ਆਈ ਵਿਆਹ ਵਾਲੇ ਆਈ ਵਿਆਹ ਵਾਲੇ। ਆਈ ਉਹ 5000 ਚ ਕੱਪੜੇ ਲੀੜੇ ਬਣਾਇਆ।
ਬਾਈ ਉਹਨੂੰ ਕਹ ਲੈ ਆ ਉਹਨੂੰ ਕਹ ਲੈ ਆ।
ਓਏ ਇੱਕ ਫੜ ਲੈ ਯਾਰ ਇੱਕ। ਬ੍ਰੇਕ ਨਹੀਂ ਮਗਰ ਲਾਉਣ ਵਾਲੇ ਤਾਂ ਬਣੋਗੇ ਇੱਟ ਫੜ ਲਓ ਰਹਿ ਮਨਾ ਰਿਹਾ ਮੈਂ। ਚਲੋ ਯਾਰ ਬਾਹੂ ਖੜੇ ਓਏ ਬ੍ਰੇਕ
ਘੜੀ ਤੇ ਬੜੀ ਸਾਲਿਆ ਸੋਨੇ ਰੰਗੀ ਲਈ ਤੇ ਗਾੜੀ ਗਾੜੀ ਟੋਜਨ ਪਾਈ ਫੇਂਡੇ ਜੇ।
ਵਾਹਿ ਖਾਲਸਾ ਵਾਹਿ
ਤੈਨੂੰ ਬਸ ਇਹੋ ਹੀ ਆਉਂਦਾ ਇੱਕੋ ਹੀ ਗੱਲ।
ਕੀ ਕਰੀਏ ਹੁਣ ਸਬਜ਼ੀ ਇੱਕੋ ਸਾਡੇ ਕੋਲ।
ਆਹੋ ਹੀ 5-5000 ਵਾਲੇ ਸੂਟ ਪਾਏ ਤੇ ਬੂਥਾ ਵੇ ਇਟਲੀ ਵਾਲੇ ਦਾ ਵਿੱਚ।
ਸਾਲਿਆ ਇਦਾਂ ਥੋੜੀ ਗੱਡੀ ਕਿਤੇ ਰੱਜੀ ਅੱਜ ਦਾ ਸ਼ੁਕਰ ਸਹੀ ਗੱਲ ਹੈ ਵਾਹਿਗੁਰੂ।
ਐ ਗੱਡੀ ਕੁਇੰਟਲ ਆ ਗੱਡੀ ਦਾ ਵਾਲਾ
ਕੀ ਹੋਇਆ ਦੱਸ ਹੁਣ ਦੱਸ।
ਭੈਣ ਚੋ ਅੱਜ ਆਈਟਮ ਪੈਣ ਡਈ ਆ ਗੱਡੀ ਕਰਨੀ ਆਫ ਰੋਡਿੰਗ ਤੇ ਤਾਂ ਉਹਦਾ ਅਸੀਂ ਜ਼ੋਰ ਨਹੀਂ ਲਵਾ ਰਹੇ ਮਗਰੋਂ। ਉਹ ਅਸੀਂ ਉੱਥੇ ਗੱਡੀ ਨਾਲ ਕਰ ਰਹੇ ਆ। ਜੇ ਗੱਡੀ ਦਾ ਜ਼ੋਰ ਅੱਜ ਲੱਗ ਗਿਆ ਨਾ ਫਿਰ ਸਵੇਰੇ ਜ਼ੋਰ ਕਿੱਦਾਂ ਲਾਉਣਾ? ਟੋਜਨ ਫੱਟੀਆਂ ਦੇ ਪੈਣੇ ਨੇ ਪਿੰਡ ਦਰਬੇ ਦੇ ਵਿੱਚ ਮੁਕਾਬਲੇ ਹੋ ਰਹੇ ਨੇ ਮੇਰੇ ਵੀਰੇ ਉਹ
ਦਿਰਪੇ ਚ ਜੱਗੇ ਬੋਲ।
ਵਿਖਾਵਾਂ ਮਗਰੋਂ ਨਾ
ਵਿਖਾ ਗੱਡੀ ਵਿਖਾ ਮਗਰਾਟੀ
ਵਿੱਚ ਇਟਲੀ ਵਾਲਾ ਭਾ ਬੈਠਾ ਵਾ।
ਉਹ ਸਾਰੇ ਤਾਂ ਭੈਣ ਦਾ ਯਾਰ ਕਲੈਣਾ
ਬੇੜਾ ਗਰਕ ਸਾਲੇ ਦਾ। ਭੈਣ ਦੀ ਗੱਡੀ ਨੂੰ ਧੱਕਾ ਲਾਉਣ ਚੱਲ ਗਿਆ ਤੇ ਇਹਦੇ ਸਾਲੇ ਨੇ ਤਾਰ ਨਹੀਂ ਚੰਗੀ ਪਵਾਈ ਗਈ।
ਕਿੱਥੋਂ ਲੈ ਆਂਦੇ ਨੇ ਤੈਨੂੰ?
200 300 ਦਾ ਫਰਕ ਪਾ ਦੂਗਾ।
ਹਾਏ ਟੁੱਟੇ ਮੂੰਹ।
ਹਾਏ।
ਕੀ ਹੈ ਕਿੱਦਾਂ ਦਾ ਲੱਗਾ ਜਿਹੜੀ ਤੈਨੂੰ ਵਿਆਹ?
ਕਿੱਦਾਂ ਦਾ ਲੱਗਾ ਚਿੜੀ ਫਿਰ
ਕਿੱਦਾਂ ਦਾ ਮੌਸਮ ਤੇ ਕਿੱਦਾਂ ਦਾ ਵਿਆਹ ਲੱਗਾ ਤੈਨੂੰ?
ਮੈਨੂੰ ਸਿਆਣਾ ਬੰਦਾ ਇੱਕ ਕਹਿੰਦਾ ਇਹ ਬੁਲਟ ਤੇ ਚੱਲੀਏ ਸਿੱਧਾ ਹੀ
ਉਹ ਕਿਹੜਾ ਸਿਆਣਾ?
ਕਿਆ ਹੈ ਨਾ?
ਸਿੱਧਾ ਹੀ ਅੰਮ੍ਰਿਤਸਰ ਚੱਲ ਜਾਂਗੇ ਫਿਰ।
ਅੱਛਾ ਕਿਹੜਾ ਸਿਆਣਾ ਉਹ ਹੂੰ, ਇਹ ਵੀ ਉਸੇ ਸਿਆਣੇ ਨੂੰ ਅੱਗ ਲੱਗੀ ਉਦੋਂ ਨਹੀਂ ਕਿਹਾ ਗਿਆ ਕਿ।